ਭਗਤ ਕਬੀਰ ਦੀ, ਭਗਤ ਨਾਮਦੇਵ ਜੀ, ਜਿਨ੍ਹਾਂ ਨੂੰ ਜਲ ਛਕਣ ਦਾ ਹੁਕਮ ਨਹੀਂ ਸੀ ਖੂਹੀ ਦੇ ਉੱਤੇ। ਧੰਨ ਗੁਰੂ ਅਰਜਨ ਦੇਵ ਕੀ ਕੀ ਕੀਤਾ? ਜਿਸ ਨੀਚ ਕੋ ਕੋਈ ਨਾ ਜਾਣੈ ਨਾਮ ਜਪਤੋ ਚੌਂਕ ਆ ਔਖ ਦਿਖਾਲੀ ਨਾਮ ਦੀ। ਫਿਰ ਇੱਕੋ ਗੱਲ ਕਹੀ ਸੀ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਭਗਤਾਂ ਨੇ ਵੀ ਇਹ ਗੱਲ ਕਹੀ ਆ। ਵੇਖੋ, ਰੱਬ ਹੁੰਦਿਆਂ ਹੋਇਆਂ ਇਹ ਗੱਲ ਕਹੀ। ਭਗਤ ਰਵਿਦਾਸ ਜੀ ਦਾ ਪਹਿਲਾ ਸ਼ਬਦ ਆਉਂਦਾ ਜੀ ਸ੍ਰੀ ਰਾਗ ਵਿੱਚ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਜਿੱਦਾਂ ਜਲ ਤੇ ਜਲ ਦੀਆਂ ਤਰੰਗਾਂ ਦਾ ਫਰਕ, ਇੰਨਾ ਕੁ ਤੇਰਾ ਮੇਰਾ ਫਰਕ ਵਾ। ਹੁਣ ਦੇਖੋ ਕਿੰਨੀ ਵੱਡੀ ਗੱਲ ਕਹਿਣ ਲੱਗੇ। ਕਹਿਣ ਲੱਗੇ, ਜੋ ਪੈ ਹਮ ਨਾ ਪਾਪ ਕਰੰਤਾ ਇਹ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਦਾ। ਕਹਿਣ ਲੱਗੇ, ਜੇ ਮੈਂ ਪਾਪ ਨਾ ਕਰਦਾ ਹੁੰਦਾ, ਤੂੰ ਬਖਸ਼ਦਾ ਕਿਹਨੂੰ? ਤੈਨੂੰ ਪਤਿਤ ਪਾਵਨ ਕਹਿਣਾ ਹੀ ਨਹੀਂ ਸੀ ਕਿਸੇ ਨੇ ਵੀ। ਇਹ ਜਿਹੜੇ ਨਾ ਮਾੜਾ ਮੋਟਾ ਦੁੱਖ ਆਉਂਦੇ ਨਾ ਸਾਨੂੰ, ਇਹ ਦੁੱਖ ਨਹੀਂ ਗੇ, ਇਹ ਸਾਡੇ ਕੋਲ ਨਾਮ ਜਪਾਉਂਦੇ ਆ। ਦੁੱਖ ਤਾਂ ਦਾਰੂ ਆ। ਜਦੋਂ ਕਿਸੇ ਮਨੁੱਖ ਨੂੰ ਦੁੱਖ ਆਉਂਦਾ ਨਾ ਜੀ, ਤੁਸੀਂ ਵੇਖਿਓ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਜੇ ਕੋਈ ਬਿਮਾਰ ਹੋਵੇ, ਹੱਥ 'ਚ ਗੁਟਕੇ ਹੋਣਗੇ। ਕਿਉਂ ਜੀ, ਠੀਕ ਹੈ ਨਾ? ਜੇ ਕੋਈ ਘਰ ਵਿੱਚ ਹੋਰ ਜ਼ਿਆਦਾ ਦੁੱਖ ਹੋਏਗਾ, ਤੁਸੀਂ ਦੇਖੋ ਕਿਸੇ ਦੇ ਹੱਥ 'ਚ ਮਾਲਾ ਹੋਏਗੀ, ਕੋਈ ਪਾਠ ਕਰੇਗਾ, ਕੋਈ ਅਰਦਾਸਾਂ ਕਰਾਏਗਾ। ਤੇ ਜਿਨ੍ਹਾਂ ਦੇ ਵਿੱਚ ਕਿਤੇ ਮਹਾਰਾਜ ਕੋਈ ਇਦਾਂ ਦਾ ਕੋਈ ਖੁਸ਼ੀ ਦੇ ਦੇਵੇ, ਉਹਨਾਂ ਦੇ ਘਰ ਵਿੱਚ ਕੋਈ ਜਪ ਤਪ ਨਹੀਂ ਹੁੰਦਾ, ਹੋਰ ਹੀ ਕੁਛ ਹੁੰਦਾ। ਪਰ ਇਹ ਪਰਿਵਾਰ ਭਾਗਾਂ ਵਾਲਾ, ਭਾਜੀ ਰਣਜੀਤ ਸਿੰਘ ਜੀ, ਇਹ ਭਾਗਾਂ ਭੈਣ ਜੀ ਪ੍ਰਦੀਪ ਕੌਰ ਜੀ, ਇਹ ਭਾਗਾਂ ਵਾਲਾ ਪਰਿਵਾਰ ਆ ਜਿਨ੍ਹਾਂ ਨੂੰ ਸਤਿਗੁਰਾਂ ਨੇ ਦਾਤ ਦਿੱਤੀ ਤੇ ਸ਼ੁਕਰਾਨਾ ਸਤਿਗੁਰਾਂ ਦਾ ਕਰਨ ਵਾਸਤੇ ਤੁਹਾਨੂੰ ਸੰਗਤ ਰੂਪੀ ਬੁਲਾਇਆ। ਅਰਦਾਸ ਕਰਕੇ ਜਾਇਓ, ਗਰੀਬ ਨਵਾਜ ਇਸ ਪਰਿਵਾਰ ਤੇ ਆਪਣਾ ਮਿਹਰ ਭਰਿਆ ਸਿਰ ਤੇ ਹੱਥ ਰੱਖਿਓ, ਇਸ ਪਰਿਵਾਰ ਨੂੰ ਇਸੇ ਤਰ੍ਹਾਂ ਆਪਣੇ ਚਰਨਾਂ ਨਾਲ ਜੋੜ ਕੇ ਰੱਖਿਓ। ਇਹ ਬੀਬਾ ਸਵਰਨਜੋਤ ਕੌਰ ਸੱਚੇ ਪਾਤਸ਼ਾਹ ਤੁਹਾਡੇ ਚਰਨਾਂ ਦੀ ਪ੍ਰੀਤੀ ਕਰਨ ਵਾਲੀ ਹੋਵੇ। ਅਰਦਾਸਾਂ ਕਰਿਆ ਕਰੋ ਆਪਣੇ ਬੱਚਿਆਂ ਦੀਆਂ। ਮੈਂ ਬੇਨਤੀ ਕਰਦਾ ਤੁਹਾਡੇ ਚਰਨਾਂ ਦੇ ਵਿੱਚ ਨਾਮ ਤਾਂ ਚਮਕੇਗਾ। ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ ਇਹ ਸਾਨੂੰ ਦਾਤ ਦਿੱਤੀ ਆ, ਇਹਨੂੰ ਗੁਰਸਿੱਖੀ ਜੀਵਨ ਵੀ ਦਿਓ, ਇਹਨੂੰ ਅੰਮ੍ਰਿਤ ਵੇਲਾ ਵੀ ਦਿਓ, ਇਹਨੂੰ ਨਿਤਨੇਮ ਦੀਆਂ ਦਾਤਾਂ ਵੀ ਦਿਓ। ਜਿੱਦਣ ਇਹ ਮੰਗ ਲਈਆਂ ਨਾ ਜੀ, ਉਦਣ ਫਿਰ ਦੇਖ ਲਿਓ ਮਹਾਰਾਜ ਜੀ ਖਜ਼ਾਨੇ ਕਿਸ ਤਰ੍ਹਾਂ ਦਾ, ਵਿੱਦਿਆ ਦੇ ਖਜ਼ਾਨੇ ਕਿੱਦਾਂ ਭਰਦੇ ਆ, ਸਤਿਕਾਰ ਦੇ ਖਜ਼ਾਨੇ। ਤੁਹਾਨੂੰ ਸਿਖਾਉਣਾ ਨਹੀਂ ਪਏਗਾ, ਮਾਤਾ ਪਿਤਾ ਦੇ ਹੁਕਮ ਦੇ ਵਿੱਚ ਉਹ ਬੱਚਾ ਰਹੇਗਾ। ਜਦੋਂ ਸੰਸਕਾਰ ਇਹ ਦੇ ਦਿੱਤੇ ਨਾ, ਐਵੇਂ ਨਹੀਂ ਸੀ।
ਮਹਾਂਪੁਰਖ ਕਹਿੰਦੇ ਸਨ, ਉਹ ਬੱਚੇ ਨੂੰ ਆਪਣੀ ਗੋਦੀ ਵਿੱਚ ਲੈ ਕੇ ਨਾ ਜਾਂ ਪ੍ਰਸ਼ਾਦਾ ਜਾਂ ਚੂਰੀ ਕੁੱਟ ਕੇ ਤੂੰ ਖਿਲਾਉਂਦੇ ਸੀ ਨਾ ਅੱਗੇ ਨਾ, ਤੇ ਸਿਰ ਤੇ ਬਾਂਹ ਹੱਥ ਫੇਰੀ ਜਾਣਾ, ਨਾਲ ਰੱਬ ਰੱਬ ਕਰੀ ਜਾਣਾ। ਨਿਤਨੇਮ ਨਹੀਂ ਸੀ ਆਉਂਦੇ ਵਿਚਾਰੇ ਬਜ਼ੁਰਗਾਂ ਨੂੰ, ਪੜ੍ਹੇ ਲਿਖੇ ਨਹੀਂ ਸੀ, ਬਹੁਤ ਬਾਣੀਆਂ ਨਹੀਂ ਸੀ ਆਉਂਦੀਆਂ, ਕੋਈ ਵਾਹਿਗੁਰੂ ਕਹਿੰਦਾ ਸੀ, ਕੋਈ ਰਾਮ, ਜਿੱਦਾਂ ਵੀ ਕਿਸੇ ਨੂੰ ਸੀ, ਪਰ ਬੱਚੇ ਦੇ ਸਿਰ ਤੇ ਹੱਥ ਫੇਰੀ ਜਾਣਾ, ਉਹਨੇ ਵੀ ਸੰਤ ਬਣ ਜਾਣਾ, ਹੁਕਮ ਵਿੱਚ ਰਹਿਣਾ ਬੱਚਿਆਂ ਦੇ। ਤੁਸੀਂ ਮੇਰੀ ਉਮਰ ਦੇ ਬੈਠੇ ਹੋ, ਅੱਜ ਵੀ ਮਾਤਾ ਪਿਤਾ ਦਾ ਸਤਿਕਾਰ ਹੁੰਦਾ। ਅਰਦਾਸ ਕਰਕੇ ਜਾਏ ਹੋਏ ਬੱਚਿਆਂ ਲਈ ਹਰ ਰੋਜ਼ ਮੰਗਿਆ ਕਰੋ। ਭਾਈ ਸਾਹਿਬ ਜੀ ਨੇ ਜਦੋਂ ਆਏ ਨਾ ਜੀ, ਉਹਦੇ ਸ਼ਬਦ ਦਾ ਕਥਾ ਕਰਨ ਦਾ ਸਨ, ਪੂਤਾਂ ਮਾਤਾ ਕੀ ਅਸੀਸ। ਵੇਖੋ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਅਸੀਸ ਬਖਸ਼ੀ ਕਦੋਂ? ਜਦੋਂ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਅਵਤਾਰ ਧਾਰਿਆ। ਅਸੀਸ ਵਿੱਚ ਦੇਖੋ ਕੀ ਕੁਛ ਮੰਗਿਆ, ਕੋਈ ਦੁਨੀਆ ਦੀ ਕੋਈ ਚੀਜ਼ ਨਹੀਂ ਮੰਗੀ। ਕਹਿਣ ਲੱਗੇ ਨਿਮਖ ਨਾ ਬਿਸਰੋ ਤਿਨ ਕੋ ਹਰ ਹਰ ਸਦਾ ਭਜੋ ਜਗਦੀਸ਼। ਸੱਚੇ ਪਾਤਸ਼ਾਹ ਇੱਕ ਨਿਮਖ ਭਰ ਵੀ ਪਰਮੇਸ਼ਰ ਸੱਚੇ ਪਾਤਸ਼ਾਹ ਤੂੰ ਇਹਨੂੰ ਵਿਸਰੀ ਨਾ, ਤੈਨੂੰ ਯਾਦ ਰੱਖਿਆ ਹੋਵੇ। ਜਿਹੜਾ ਮਨੁੱਖ ਜਿਹੜਾ ਪਰਮੇਸ਼ਰ ਨੂੰ ਇੱਕ ਨੰਬਰ ਤੇ ਰੱਖਦਾ, ਮੈਂ ਬਹੁਤ ਵਾਰੀ ਬੇਨਤੀ ਕੀਤੀ ਜੀ, ਜਿਹੜਾ ਮਨੁੱਖ ਜਿਹੜਾ ਵਿਅਕਤੀ ਹਮੇਸ਼ਾ ਗੁਰੂ ਨੂੰ ਇੱਕ ਨੰਬਰ ਤੇ ਰੱਖੇ, ਦੁਨੀਆ ਦਾ ਕੋਈ ਵੱਡੇ ਤੋਂ ਵੱਡਾ ਕੋਈ ਲੀਡਰ ਹੋਵੇ, ਕੋਈ ਵੱਡਾ ਆਫੀਸਰ ਹੋਵੇ, ਕਿੱਡਾ ਕੁ ਵੀ ਮਿੱਤਰ ਦੋਸਤ ਹੋਵੇ, ਕਹਿਣ ਲੱਗੇ ਧੰਨ ਬਾਬਾ ਨੰਦ ਸਿੰਘ ਮਹਾਰਾਜ ਦੇ ਬਚਨ, ਉਹ ਜਿਹਨੇ ਆਪਣੇ ਗੁਰੂ ਨੂੰ ਇੱਕ ਨੰਬਰ ਤੇ ਰੱਖਿਆ ਨਾ, ਤੇ ਉਹਦੀ ਚੜ੍ਹਦੀ ਕਲਾ ਰਹਿਣੀ ਹਰ ਵੇਲੇ, ਦੁਨੀਆ ਛਾਵਾਂ ਕਰਦੀ ਫਿਰੇਗੀ ਪਿੱਛੇ ਪਿੱਛੇ। ਤੇ ਜਿੱਦਣ ਕਿਤੇ ਇਹਨੂੰ ਦੋ ਨੰਬਰ ਤੇ ਕਰ ਦਿੱਤਾ, ਉਦਣ ਥਿਰਥਰਾ ਹੋ ਸਕਦਾ, ਹੋ ਸਕਦਾ ਕੁਛ ਹੋ ਜਾਵੇ। ਕੋਸ਼ਿਸ਼ ਕਰਿਆ ਕਰੀਏ ਸੱਚੇ ਪਾਤਸ਼ਾਹ ਕਿਰਪਾ ਕਰਨ ਇਸ ਗੁਰਮੁਖ ਪਰਿਵਾਰ ਨੂੰ, ਜਿਸ ਤਰ੍ਹਾਂ ਹੁਣ ਇਹਨਾਂ ਨੇ ਸਤਿਗੁਰਾਂ ਦਾ ਧੰਨਵਾਦ ਕਰਦੇ ਹੋਏ, ਇਹ ਮਨ ਬਣਨੇ ਬੜੇ ਔਖੇ ਆ। ਮਾਂ ਨੂੰ ਪਾਣੀ ਬੜੀ ਛੇਤੀ ਭੱਜ ਕੇ ਜਾਂਦਾ ਨਾ ਜੀ, ਜਿੱਥੇ ਧੱਜੀ ਜਿਹੀ ਹੁੰਦੀ ਆ ਉੱਥੇ ਦਰੇਸੀ ਕਰਨੀ ਪੈਂਦੀ ਆ, ਕਹੀ ਦੇ ਨਾਲ ਜਾਂ ਟੁੱਲੂ ਪੰਪ ਲਾਉਣਾ ਪੈਂਦਾ। ਚੰਗੇ ਫੁਰਨੇ ਬਣਨੇ ਇਹ ਗੁਰੂ ਦੀ ਰਹਿਮਤ ਆ ਜੀ। ਇਸ ਗੁਰਮੁਖ ਪਰਿਵਾਰ ਦੇ ਮਨ ਵਿੱਚ ਫੁਰਨਾ ਬਣਿਆ, ਸੱਚੇ ਪਾਤਸ਼ਾਹ ਸਾਨੂੰ ਬੱਚੀ ਦੀ ਦਾਤ ਬਖਸ਼ੀ। ਭਾਜੀ ਰਣਜੀਤ ਸਿੰਘ ਹੁਣੀ, ਭੈਣ ਜੀ ਪ੍ਰਦੀਪ ਕੌਰ ਹੁਣਾਂ ਨੇ ਕਿਹਾ ਸੱਚੇ ਪਾਤਸ਼ਾਹ ਸਾਨੂੰ ਪੋਤਰੀ ਦੀ ਦਾਤ ਬਖਸ਼ੀ। ਪਰਿਵਾਰ ਨੇ ਕੀ ਮਤਾ ਕੀ ਪੁਗਾਇਆ ਕਿ ਗੁਰੂ ਦੇ ਚਰਨ ਪਰਸ ਲਈਏ, ਇਕੱਠੇ ਹੋ ਕੇ ਸੰਗਤ ਨੂੰ ਸੱਦੀਏ, ਸਤਿਗੁਰੂ ਦਾ ਧੰਨਵਾਦ ਕਰ ਦਈਏ। ਜਿੰਨੀ ਕੁ ਤੁਸੀਂ ਸੰਗਤ ਬੈਠੇ ਹੋ ਨਾ, ਪਤਾ ਨਹੀਂ ਕਿੰਨੇ ਕਿੰਨੇ ਪੁੰਨ ਇਸ ਗੁਰਮੁਖ ਪਰਿਵਾਰ ਨੂੰ ਤੁਸੀਂ ਬਖਸ਼ ਜਾਣੇ। ਕੋਸ਼ਿਸ਼ ਕਰਿਆ ਕਰੋ ਅਸੀਂ ਪੁੰਨ ਬਣਾਇਆ ਕਰੀਏ ਗੁਰੂ ਦੇ ਚਰਨਾਂ ਵਿੱਚ ਬੈਠ ਕੇ। ਆਓ ਸਾਰੇ ਰਲ ਕੇ ਆਪਾਂ ਇੱਕ ਸ਼ਬਦ ਦਾ ਕੀਰਤਨ ਕਰ ਲਈਏ। ਸੀ ਪੂਤਾਂ ਮਾਤਾ ਕੀ ਅਸੀਸ, ਨਿਮਖ ਨਾ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਅਵੇਸਲੇ ਨਾ ਹੋਇਆ ਕਰੋ। ਇਹ ਮੈਂ ਬਚਨ ਆਪਣੇ ਕੰਨਾਂ ਨਾਲ ਸੁਣਿਆ, ਬਾਬਾ ਰਾਮ ਸਿੰਘ ਜੀ ਸਿੰਗੜੇ ਵਾਲੇ, ਜਿਨ੍ਹਾਂ ਨੇ ਕਿਸਾਨੀ ਅੰਦੋਲਨ ਵਿੱਚ ਆਪਣਾ ਬਲੀਦਾਨ ਦਿੱਤਾ, ਝੋਰਣਾ ਦੀ ਧਰਤੀ ਤੇ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀ ਦਾ ਸੌ ਸਾਲਾ ਅਵਤਾਰ ਦਿਹਾੜਾ ਸੀ ਤੇ ਬਾਬਾ ਮਰਨਾਥ ਸਿੰਘ ਮਹਾਰਾਜ ਦੋ ਸੌ ਸਾਲਾ ਸੀ। ਕਹਿਣ ਲੱਗੇ, ਉਹ ਜਿਨ੍ਹਾਂ ਦੇ ਘਰ ਵਿੱਚ ਅੱਜ ਖੁਸ਼ੀਆਂ ਨਹੀਂ ਨਾ ਆਈਆਂ, ਮਾਇਆ ਦੇ ਢੇਰ ਲੋਕਾਂ ਦੇ ਘਰ ਬਹੁਤ ਪਏ ਜੀ। ਤੁਸੀਂ ਮੇਰੀ ਡਿਊਟੀ ਲਾਈ ਨਾ ਚੌਂਕੀਦਾਰੀ ਦੀ, ਮੈਂ ਵੇਖਦਾ ਜੀ ਉਹਨਾਂ ਦੇ ਮਨ ਵਿੱਚ ਕਦੀ ਫੁਰਨਾ ਬਣਦਾ ਵੀ ਅਸੀਂ ਵੀ ਸੰਗਤ ਬੁਲਾ ਕੇ ਗੁਰੂ ਦੇ ਚਰਨ ਪਵਾਈਏ, ਪਰ ਸਮਾਂ ਨਹੀਂ ਮਿਲਦਾ ਉਹਨਾਂ ਨੂੰ। ਇਹ ਬਿਨਾਂ ਪੁੰਨਾਂ ਤੋਂ, ਬਿਨਾਂ ਪੁੰਨਾਂ ਤੋਂ ਇਹ ਸਮਾਂ ਨਹੀਂ ਮਿਲਦਾ। ਇਹ ਵੀ ਕੋਈ ਪੂਰਬਲੇ ਕਰਮ ਆਉਂ ਕਰਦੇ ਜਦੋਂ ਨਾ ਫੇਰ ਕਿਤੇ ਗੁਰੂ ਦੇ ਦਰਸ਼ਨ ਹੁੰਦੇ ਆ ਜਾਂ ਗੁਰੂ ਦੇ ਬਖਸ਼ਿਆਂ ਦੇ ਦਰਸ਼ਨ ਹੁੰਦੇ ਆ। ਪੂਰਬ ਕਰਮ ਅੰਕਰ ਜਬ ਪ੍ਰਗਟੇ ਭੇਟਿਓ ਪੁਰਖ ਰਸਕ ਬੈਰਾਗੀ। ਐਵੇਂ ਬੈਰਾਗੀ ਦੀ ਨੀ ਗੱਲ ਕੀਤੀ ਮਹਾਰਾਜ, ਕਹਿੰਦੇ ਕੋਈ ਰਸਦਾਇਕ ਬੈਰਾਗੀ ਦੇ ਦਰਸ਼ਨ ਹੋਣਗੇ ਜਿਹੜਾ ਗੁਰੂ ਦੇ ਚਰਨਾਂ ਨਾਲ ਜੁੜਦਾ। ਉਹ ਕਹਿੰਦੇ ਸਨ ਜੇ ਕਿਸੇ ਦੀਆਂ ਖੁਸ਼ੀਆਂ ਵਿੱਚ ਤੁਸੀਂ ਗਏ ਹੋ ਨਾ ਜੀ, ਤੇ ਅਰਦਾਸ ਕਰਿਓ, ਅੰਦਰੋਂ ਕਰਕੇ ਜਾਇਓ, ਸੱਚੇ ਪਾਤਸ਼ਾਹ ਇਹ ਬੱਚੀ ਦੇ ਸਿਰ ਤੇ ਹੱਥ ਰੱਖਿਓ, ਇਸ ਬੱਚੇ ਨੂੰ ਨਾਮ ਦੀ ਦਾਤ, ਅੰਮ੍ਰਿਤ ਵੇਲੇ ਦੀ ਦਾਤ ਬਖਸ਼ਿਓ, ਵਿੱਦਿਆ ਦੇ ਭੰਡਾਰੇ ਬਖਸ਼ਿਓ, ਸੱਚੇ ਪਾਤਸ਼ਾਹ ਦੀ ਇੱਜ਼ਤ ਕਬੂਲ ਦੇ ਰਾਖੇ ਹੋਇਓ, ਗਰੀਬ ਨਵਾਜ਼ ਚੜ੍ਹਦੀ ਕਲਾ ਬਖਸ਼ਿਓ। ਕਹਿਣ ਲੱਗੇ ਜਦੋਂ ਤੁਸੀਂ ਅੰਦਰੋਂ ਕਿਸੇ ਨੂੰ ਅਸੀਸਾਂ ਦਿਓਗੇ ਨਾ, ਗੁਰੂ ਖੁਸ਼ ਹੋਏਗਾ ਵੀ ਇਹਨੂੰ ਬੜੀ ਖੁਸ਼ੀ ਹੋਈ, ਉਹਨਾਂ ਦੇ ਉਹਨਾਂ, ਉਹਨਾਂ ਦੇ ਸਮਾਗਮ ਵਿੱਚ ਇਹਨੂੰ ਖੁਸ਼ੀ ਬੜੀ ਹੋਈ। ਤੇ ਜੇ ਤੇਰੇ ਘਰ ਕਹਿੰਦੇ ਸੀ ਜਿਹਦੇ ਘਰ ਖੁਸ਼ੀਆਂ ਨਹੀਂ ਆਈਆਂ ਨਾ, ਉਹਦੇ ਘਰ ਵੀ ਖੁਸ਼ੀਆਂ ਆ ਜਾਣਗੀਆਂ ਜੇ ਤੁਸੀਂ ਅੰਦਰੋਂ ਖੁਸ਼ ਹੋ ਕੇ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰੋ। ਆਓ ਸਾਰੇ ਰਲ ਕੇ ਸ਼ਬਦ ਦਾ ਕੀਰਤਨ ਕਰੀਏ, ਫਿਰ ਆਨੰਦ ਸਾਹਿਬ ਦਾ ਕੀਰਤਨ ਸਮਾਪਤੀ ਜੀ। ਪੂਤਾ ਮਾਤਾ ਕੀ ਅਸੀਸ, ਪੂਤਾ ਮਾਤਾ ਕੀ ਅਸੀਸ, ਪੂਤਾ ਮਾਤਾ ਕੀ ਅਸੀਸ। ਨਿਮਖ ਨ ਬਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼, ਸਦਾ
ਭਜੋ ਜਗਦੀਸ਼।
ਨਿਮਖ ਨ ਬਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼,
ਸਦਾ ਭਜੋ ਜਗਦੀਸ਼।
ਪੂਤਾ ਮਾਤਾ ਕੀ ਅਸੀਸ, ਪੂਤਾ ਮਾਤਾ ਕੀ ਅਸੀਸ। ਜਿਸ ਸਿਮਰਤ ਸਭ ਕਿਲਵਿਖ ਨਾਸੈ, ਪਿਤਰੀ ਹੋਏ ਉਧਾਰੋ।
ਪਿਤਰੀ ਹੋਏ ਉਧਾਰੋ।
ਸੋ ਹਰ ਹਰ ਤੁਮ ਸਦ ਹੀ ਜਾਪੋ, ਜਾ ਕਾ ਅੰਤ ਨ ਪਾਰੋ। ਜਾ ਕਾ
ਅੰਤ ਨ ਪਾਰੋ।
ਊਤਾ ਮਾਤਾ ਕੀ ਅਸੀਸ।